ਪ੍ਰਧਾਨਗੀ ਮੰਡਲ ਦੇ ਸਾਥੀਓ, ਹਾਜ਼ਰੀਨ, ਵਕਤ ਬਹੁਤ ਹੋ ਗਿਆ। ਵੈਸੇ ਵੀ ਭਾਸ਼ਣਾਂ ਦਾ ਖਾਸਾ ਹਿੱਸਾ ਤੁਸੀਂ ਆਨੰਦ ਵੀ ਮਾਣਿਆ, ਤੁਹਾਡੇ ਮਨਾਂ ਵਿੱਚ ਸਵਾਲ ਵੀ ਆਏ ਹੈ, ਪਰ ਕਿਉਂਕਿ ਇਹ ਵਿਚਾਰ ਚਰਚਾ ਹੈ, ਮੈਂ ਵੀ ਇਸ ਵਿਚਾਰ ਚਰਚਾ 'ਚ ਆਪਣੀ ਇੱਕ ਗੱਲ ਕਹਿਣੀ ਚਾਹੁੰਦਾ। ਮੈਂ ਵੀ ਕੋਈ ਸਵਾਲ ਉਭਾਰਨਾ ਚਾਹੁੰਦਾ ਤੇ ਉਹਦੇ ਆਪਣਾ ਮਤ ਵੀ ਰੱਖਣਾ ਚਾਹੁੰਦਾ। ਮੇਰਾ ਸਵਾਲ ਇਹ ਹੈ, ਜਿਹੜਾ ਮੈਂ ਸਮਝਦਾ ਤੁਸੀਂ ਹਰ ਵੇਲੇ ਆਪਣੇ ਦਿਮਾਗ 'ਚ ਰੱਖ ਕੇ ਵਿਚਾਰੋ, ਕਿ ਇਸ ਵੇਲੇ ਰਾਜ ਸੱਤਾ ਤੇ ਜਿਹੜੀ ਧਿਰ ਹੈ, ਜੇ ਆਪਾਂ ਕਹਿੰਦੇ ਆ ਰਾਜ ਸੱਤਾ ਤੇ ਪਹੁੰਚਣ ਵਾਸਤੇ ਕਰਦੇ ਆ, ਉਹ ਤੇ ਪਹੁੰਚ ਚੁੱਕੀ ਹੈ। ਜੋ ਪਹੁੰਚ ਚੁੱਕੀ ਹੈ ਤੇ ਉਹ ਅੱਗੋਂ ਕੀ ਕਰਨਾ ਚਾਹੁੰਦੀ ਹੈ? ਜਿਵੇਂ ਪਹਿਲਾਂ ਦੀ ਕਾਂਗਰਸ ਦੇ ਸਰਕਾਰ ਵੇਲੇ ਜਿਹੜੀਆਂ ਨੀਤੀਆਂ ਉਹਨਾਂ ਨੇ ਲਾਗੂ ਕੀਤੀਆਂ, ਉਹਨਾਂ ਨੀਤੀਆਂ ਦਾ ਰਿਜ਼ਲਟ ਜਦੋਂ ਉਹ ਦੋ ਟਰਮਾਂ ਵਿੱਚ ਐਗਜ਼ਾਸਟ ਹੋ ਗਏ, ਲੋਕਾਂ ਦੇ ਮਨ ਤੋਂ ਲਹਿ ਗਏ, ਤਾਂ ਉਹਨਾਂ ਨੇ ਆਪਣਾ ਇੱਕ ਨਵਾਂ ਇੰਜਣ ਲਿਆ ਕੇ ਲਾ ਲਿਆ, ਜਿਹਨੇ ਜੇ ਦਸ ਸਾਲਾਂ ਵਿੱਚ ਗਿਆਰਾਂ ਪਰਸੈਂਟ ਦਾ ਵਾਧਾ ਹੋਇਆ ਸੀ ਇੱਕ ਪਰਸੈਂਟ ਲੋਕਾਂ ਦੀ ਆਮਦਨ ਵਿੱਚ, ਤੇ ਮੋਦੀ ਦੀ ਸਰਕਾਰ ਦੇ ਇੱਕ ਸਾਲ ਵਿੱਚ ਚਾਰ ਪਰਸੈਂਟ ਦਾ ਵਾਧਾ ਜਿਹੜਾ ਉਹ ਹੋਇਆ। ਕਿਹਨਾਂ ਦੀ ਆਮਦਨ 'ਚ? ਜਿਹਨੇ ਜਿਹੜੇ ਇੱਕ ਪਰਸੈਂਟ ਦੇਸ਼ ਦੇ ਅਮੀਰ ਹੈ। ਤਾਂ ਹੁਣ ਦੇਸ਼ ਦੀ ਇਹ ਹਕੂਮਤ, ਇਹਦੀ ਰਾਜਨੀਤੀ ਕੀ ਹੈ? ਜੇ ਇਹਦੀ ਰਾਜਨੀਤੀ ਸਮਝ ਆ ਜਾਏਗੀ ਤਾਂ ਮੇਰਾ ਸਵਾਲ ਵੀ ਤੁਹਾਡੇ ਸਾਹਮਣੇ ਪਰੋਸਿਆ ਜਾਏਗਾ ਤੇ ਮੇਰੇ ਸਵਾਲ ਤੇ ਇਹ ਬਹਿਸ ਦਾ ਕੰਮ ਵੀ ਮੈਂ ਸਮਝਦਾ ਅੱਗੇ ਤੁਰ ਪਏਗਾ। ਉਹਨਾਂ ਦੀ ਰਾਜਨੀਤੀ ਹੈ ਫਿਰਕਾ ਫਿਰਕੂ ਧਰੁਵੀਕਰਨ ਕਰਨਾ ਹੈ। ਉਹ ਸਾਡੀ ਫਿਰਕਾ ਪ੍ਰਸਤੀ ਦੇ ਬਲ ਬੂਤੇ ਤੇ, ਇਹਦੀ ਵੰਡ ਦੇ ਬਲ ਬੂਤੇ ਤੇ, ਕਿਉਂਕਿ ਉਹ ਸਮਝਦੇ ਆ ਇੱਥੇ ਹਿੰਦੂਆਂ ਦੀ ਬਹੁ ਗਿਣਤੀ ਹੈ ਕਿ ਅਸੀਂ ਹਿੰਦੂਆਂ ਦੇ ਤੌਰ ਤੇ ਉਹਨਾਂ ਨੂੰ ਆਰਗੇਨਾਈਜ਼ ਕਰਕੇ ਅਸੀਂ ਆਪਣਾ ਅਗਲਾ ਮਿਸ਼ਨ ਪੂਰਾ ਕਰ ਸਕਦੇ ਹਾਂ। ਜੇ ਅਸੀਂ ਉਹਨਾਂ ਦੀ ਪੋਲਿਟਿਕਸ ਸਮਝ ਲਈਏ ਤੇ ਫਿਰ ਸਾਨੂੰ ਆਪਣੇ ਦਾਅ ਪੇਚ, ਫਿਰ ਸਾਨੂੰ ਆਪਣੇ ਨਾਅਰੇ, ਫਿਰ ਸਾਨੂੰ ਆਪਣੇ ਸਾਰੇ ਉਹ ਜਿਹੜੀਆਂ ਕਾਰਵਾਈਆਂ ਅਸੀਂ ਕਰਦੇ ਹਾਂ, ਸਰਗਰਮੀਆਂ ਕਰਦੀਆਂ ਕਰਦੇ ਹਾਂ, ਉਹਨਾਂ ਬਾਰੇ ਸੋਚਣਾ ਪਏਗਾ। ਮੇਰਾ ਕਹਿਣ ਦਾ ਮਤਲਬ ਇਹ ਹੈ, ਜੇ ਦੋ ਫੌਜਾਂ ਆਹਮਣੋ ਸਾਹਮਣੇ ਲੜਾਈ 'ਚ ਲੜਨ ਤੇ ਉਹਨਾਂ ਫੌਜਾਂ ਦੇ ਬਾਰਡਰ ਤੇ ਇਹ ਵੇਖਣਾ ਹੁੰਦਾ ਕਿੱਥੇ ਅਸੀਂ ਹਲੇ ਰੋਕ ਦੀ ਲੜਾਈ ਲੜਨੀ ਹੈ, ਕਿੱਥੇ ਅਸੀਂ ਪਿਛਾਂ ਹਟ ਕੇ ਦੁਸ਼ਮਣ ਨੂੰ ਅੱਗੇ ਵਧਣ ਦਾ ਮੌਕਾ ਦੇਣਾ ਹੈ, ਕਿੱਥੇ ਅਸੀਂ ਉਹਨਾਂ ਨੂੰ ਘੇਰਾ ਪਾਉਣਾ ਹੈ, ਇਹ ਸਾਰੇ ਲੋਕ ਇਸ ਲੜਾਈ ਨੂੰ ਜਾਣਦੇ ਆ। ਤੇ ਰਾਜਨੀਤੀ ਦੀ ਲੜਾਈ ਵਿੱਚ ਵੀ ਇਹ ਲਾਜ਼ਮੀ ਹੁੰਦਾ ਹੈ, ਕਿਉਂਕਿ ਉਹਨਾਂ ਦੀ ਰਾਜਨੀਤੀ ਦਾ ਦਾਅ ਪੇਚ ਫਿਰਕੂ ਧਰੁਵੀਕਰਨ ਕਰਨਾ ਹੈ, ਇਸ ਵੰਡ ਨੂੰ, ਇਸ ਪਾੜੇ ਨੂੰ ਵਧਾਉਣਾ ਹੈ ਕਿ ਅਸੀਂ ਹਿੰਦੂਆਂ ਦੀ ਬਹੁ ਗਿਣਤੀ ਹਾਂ, ਅਸੀਂ ਜਿਨ੍ਹਾਂ ਤੇ ਵੀ ਅਟੈਕ ਕਰੀਏ ਅਸੀਂ ਉਹਨਾਂ ਨੂੰ ਪਾਸੇ ਕਰਦੇ ਜਾਈਏ। ਮੇਰਾ ਆਹ ਪੁਆਇੰਟ ਮੈਂ ਸਾਹਮਣੇ ਤੁਹਾਡੇ ਰੱਖਣਾ ਚਾਹੁੰਦਾ। ਮਿਸਾਲ ਦੇ ਤੌਰ ਤੇ ਉਹ ਮੁਸਲਮਾਨਾਂ ਦੇ ਤੌਰ ਤੇ ਉਹ ਹਮਲਾ ਕਰਦੇ ਆ, ਉਹਨਾਂ ਦਾ ਹਮਲਾ ਗਲਤ ਹੈ, ਇਹਦਾ ਵਿਰੋਧ ਹੋਣਾ ਚਾਹੀਦਾ, ਵਿਰੋਧ ਕਰਦੇ ਆ। ਪਰ ਕੀ ਜਿਹੜਾ ਵੀ ਵਿਰੋਧ ਵਿੱਚ ਜਾਂਦਾ ਉਹ ਆਪਣੇ ਹਿੰਦੂ ਭਾਈਚਾਰੇ ਨੂੰ ਇਹ ਕਹਿੰਦੇ ਆ, ਵੇਖੋ ਆਹ ਕਮਿਊਨਿਸਟ ਵੀ, ਵੇਖੋ ਆਹ ਤਰਕਸ਼ੀਲ ਵੀ, ਵੇਖੋ ਆਹ ਪ੍ਰੋਗਰੈਸਿਵ ਲੋਕ ਵੀ, ਇਹ ਤੁਹਾਡੇ ਖਿਲਾਫ ਹੈ। ਜਦੋਂ ਉਹ ਇਹ ਯੁੱਧ ਨੀਤੀ ਬਣਾਉਂਦੇ ਆ, ਇਹ ਉਹਨਾਂ ਦੀ ਪੋਲਰਾਈਜੇਸ਼ਨ ਆ ਜਿਹੜੀ, ਉਹਨਾਂ ਦਾ ਜਿਹੜਾ ਪਾੜਾ ਵਧਾਉਣਾ ਹੈ ਕਿ ਜਿਹੜਾ ਇੱਕ ਮਜ਼ਹਬੀ ਪਾੜਾ ਵੱਧਦਾ ਜਾਏ, ਉਹ ਉਹਦੇ ਵਿੱਚ ਕਾਮਯਾਬ ਹੁੰਦੇ ਆ। ਕੋਈ ਇਹ ਨਾ ਸਮਝੇ ਕਿ ਮੈਂ ਇਹ ਕਹਿ ਰਿਹਾ ਕਿ ਮੁਸਲਮਾਨਾਂ ਦੀ ਰਾਖੀ ਨਹੀਂ ਹੋਣੀ ਚਾਹੀਦੀ। ਘੱਟੋ ਘੱਟ ਜਿਹੜੇ ਮੈਨੂੰ ਜਾਣਦੇ ਆ ਉਹ ਮੇਰੇ ਤੇ ਇਹ ਸ਼ੱਕ ਤੇ ਨਹੀਂ ਕਰਨਗੇ। ਮੇਰਾ ਸਵਾਲ ਇਸ ਕਰਕੇ ਹੈ ਕਿ ਅਸੀਂ ਕਿਵੇਂ ਲੜਨਾ ਹੈ। ਇਹ ਦੋ ਧਾਰੀ ਲੜਾਈ ਹੈ। ਜੇ ਅਸੀਂ ਉਹਨਾਂ ਦੀ ਪੋਲਿਟਿਕਸ ਦਾ ਹਿੱਸਾ ਬਣ ਗਏ, ਅਸੀਂ ਮਾਰ ਖਾਵਾਂਗੇ ਔਰ ਮਾਰ ਖਾ ਰਹੇ ਹਾਂ। ਇਹੀ ਕਾਰਨ ਹੈ ਕਿ ਸਾਡੇ ਮੰਚ ਤੋਂ ਡਿਫੈਂਸ ਦੀ ਲੜਾਈ ਦੇ ਸਲੋਗਨ ਜਿਹੜੇ ਉਹ ਉੱਭਰਦੇ ਆ। ਜੋ ਕੁਝ ਹੈ ਇਹਨੂੰ ਬਚਾਉਣ ਦੀ ਗੱਲ ਕਰਨ ਦੀ ਹੈ, ਅੱਗੇ ਵਧਣ ਦੀ ਗੱਲ ਹੈ ਜਿਹੜੀ ਉਹ ਨਹੀਂ ਆਉਂਦੀ। ਸਾਡੇ ਗਦਰੀ ਬਾਬਿਆਂ ਦੀ ਸਟੇਜ ਸਾਨੂੰ ਮੈਨੂੰ ਤੇ ਘੱਟੋ ਘੱਟ ਇਹ ਕਹਿੰਦੀ ਹੈ ਕਿ ਇਹ ਆਗਿਆ ਨਹੀਂ ਹੈ ਕਿ ਅਸੀਂ ਕੇਵਲ ਡਿਫੈਂਸ ਦੀ, ਅਸੀਂ ਡਿਫੈਂਸ ਕਰਨਾ ਹੈ, ਅਸੀਂ ਹਮਲਾ ਕਰਨਾ ਹੈ, ਅਸੀਂ ਅੱਗੇ ਕਿਵੇਂ ਵਧਣਾ ਹੈ। ਡਿਫੈਂਸ ਵਾਲੀਆਂ ਟੀਮਾਂ ਕਦੇ ਜਿੱਤਦੀਆਂ ਨਹੀਂ, ਇਹ ਆਪਾਂ ਸਾਰੇ ਜਾਣਦੇ ਹਾਂ। ਪਰ ਇਹ ਹਮਲਾ ਕੋਈ ਟੀਮ ਵਾਲਾ ਹਮਲਾ ਨਹੀਂ, ਇਹ ਰਾਜਨੀਤਿਕ ਅੰਸ਼ ਹੈ ਜਿਹੜੇ ਉਹਨਾਂ ਨਾਲ ਇਹਦਾ ਹਮਲਾ ਹੈ। ਮੈਂ ਦੂਜੀ ਗੱਲ ਕਹਿਣੀ ਚਾਹੁੰਦਾ, ਅਸੀਂ ਗਊ ਦੇ ਸਵਾਲ ਤੇ ਮੈਂ ਨਹੀਂ ਆਂਹਦਾ ਮੈਂ ਉਹਨਾਂ ਦੇ ਪੱਖ 'ਚ ਕਹਿ ਰਿਹਾ, ਮੈਂ ਸਵਾਲ ਉਠਾ ਰਿਹਾ ਉਹਨਾਂ ਨੂੰ ਕਿਵੇਂ ਇਹ ਪੋਲਿਟਿਕਸ ਹੈ ਜਿਹੜੀ ਮਦਦ ਕਰਦੀ ਹੈ। ਗਊ ਸਾਡੇ ਦੇਸ਼ ਵਿੱਚ ਇੱਕ ਮਾਨਤਾ ਪ੍ਰਾਪਤ ਕਿਉਂ ਗਊ ਦਾ? ਕਿਉਂਕਿ ਅਸੀਂ ਬਲਦਾਂ ਨਾਲ ਖੇਤੀ ਕਰਦੇ ਸਾਂ, ਸਾਡੇ ਇਤਿਹਾਸ ਵਿੱਚ ਹੈ, ਸਾਡੇ ਅੰਸ਼ ਵਿੱਚ ਹੈ। ਸਾਡੇ ਪੰਜਾਬ ਦੇ ਲੋਕਾਂ ਨੇ ਜਿਹਨੇ ਜਿਹੜੀ ਗਾਂ ਨੇ ਜ਼ਿਆਦੇ ਵੱਛੇ ਦਿੱਤੇ, ਜ਼ਿਆਦੇ ਵੱਧ ਪੈਦਾ ਕੀਤੇ, ਉਹਦਾ ਸਨਮਾਨ ਕਰਕੇ ਲੋਕ ਉਹਦਾ ਸੰਸਕਾਰ ਉਹਦੇ ਤੇ ਚਾਦਰ ਪਾ ਕੇ ਉਹਨੂੰ ਕਰਨ ਦਾ ਕੰਮ ਕਰਦੇ ਸੀ। ਇਹ ਕਿਉਂ ਹੈ? ਜੇ ਅਸੀਂ ਇਸ ਗੱਲ ਨੂੰ ਨਾ ਸਮਝਾਂਗੇ, ਅੱਜ ਦੇ ਬਦਲੇ ਹਾਲਾਤ ਵਿੱਚ ਨਾ ਸਮਝਾਂਗੇ, ਕੇਵਲ ਆਪਣੇ ਇੱਕ ਨਾਅਰੇ ਨਾਲ ਜਾਂ ਇੱਕ ਤਾੜੀ ਮਰਾਉਣ ਦੇ ਇਸ ਢੰਗ ਨਾਲ ਗੱਲ ਕਰਾਂਗੇ, ਇਹ ਵੀ ਉਹਨਾਂ ਨੂੰ ਪੇ ਕਰਦੀ ਹੈ। ਮੈਂ ਫੇਰ ਕਹਿਣਾ, ਜੇ ਅੱਜ ਦਲਿਤ ਦੇ ਸਵਾਲ ਤੇ ਆਪਾਂ ਗੱਲ ਕਰਦੇ ਹਾਂ, ਮੈਂ ਆਪਣੀ ਗੱਲ ਮੁਕਾਊਂਗਾ ਕਿ ਹੋਣਾ ਕੀ ਚਾਹੀਦਾ।
ਮੈਂ ਇਹਨਾਂ ਸਾਰੀਆਂ ਗੱਲਾਂ 'ਚ ਉਹਨਾਂ ਦੇ ਨਾਲ ਸਹਿਮਤ ਨਹੀਂ, ਮੈਂ ਉਹਨਾਂ ਦੇ ਵਿਰੋਧ ਦੀ ਗੱਲ ਕਰਦਾ ਕਿ ਉਹਨੂੰ ਰੋਕਣਾ ਚਾਹੀਦਾ, ਪਰ ਅਸੀਂ ਅੱਗੇ ਕਿਵੇਂ ਵਧਣਾ, ਮੇਰਾ ਪੁਆਇੰਟ ਇਹ ਹੈ। ਪਰ ਮੈਂ ਇਹ ਕਹਿਣਾ, ਅਸੀਂ ਜਾਤ ਦੇ ਇਤਿਹਾਸ ਤੇ ਝਾਤੀ ਮਾਰਨੀ ਹੋਏਗੀ। ਜਾਤ ਦਾ ਵਰਤਾਰਾ ਇਹ ਉਦੋਂ ਵਾਪਰਿਆ ਸੀ ਜਦੋਂ ਕਬੀਲਾਦਾਰੀ ਯੁੱਗ ਸੀ, ਜਦੋਂ ਕਬੀਲਿਆਂ ਤੋਂ ਸਟੇਟ ਦਾ ਜਿਹਨੂੰ ਕਹਿ ਲਈਏ ਹਕੂਮਤੀ ਦੌਰ ਆਇਆ, ਤਾਂ ਫਿਰ ਉਹਦੀ ਗਰੁੱਪਬੰਦੀ ਕੀਤੀ ਗਈ। ਆਪਾਂ ਸਾਰੇ ਜਾਣਦੇ ਹਾਂ, ਵਰਨ ਵੰਡ ਕੀਤੀ ਗਈ। ਜਾਤਾਂ ਬਹੁਤੀਆਂ ਸਨ, ਪਰ ਵਰਨ ਬਣਾਉਣ ਲੱਗਿਆ ਗਰੁੱਪ ਬਣਾ ਕੇ ਚਾਰ ਬਣਾਏ। ਕਈ ਸਾਨੂੰ ਮੱਤ ਦੇਣ ਵਾਲੇ ਕਹਿੰਦੇ ਆ, ਵੇਖਿਆ, ਇਹੀ ਤਾਂ ਹਿੰਦੁਸਤਾਨ ਵਿੱਚ ਹੈ, ਇਹੀ ਤਾਂ ਵਰਨ ਵੰਡ ਨੇ ਸਾਰੇ ਕਾਸੇ ਦਾ ਭੱਠਾ ਬਹਾਇਆ ਹੋਇਆ, ਮੈਨੀਆਂ ਦਾ ਨਹੀਂ ਬਹਾਇਆ। ਪਰ ਇਹ ਕੀ ਇੱਥੇ ਹੀ ਹੈ? ਜਿੱਥੇ ਵੀ ਸਟੇਟ ਹੋਂਦ ਚ ਆਇਆ, ਆਪਾਂ ਪਲੈਟੋ ਦੀ ਰਿਪਬਲਿਕ ਚੱਕ ਕੇ ਪੜ੍ਹ ਕੇ ਵੇਖ ਲਈਏ, ਜਿਹੜੇ ਚਾਰ ਵਰਨ ਸਾਨੂੰ ਕਹੇ ਜਾਂਦੇ ਆ, ਉਹੀ ਬਰਾਬਰ ਦੇ ਚਾਰ ਵਰਨ ਉਹ ਵੀ ਬਿਆਨ ਕਰਦਾ ਹੈ। ਕਿੱਥੇ ਉਹ ਯੂਰਪ ਦੀ ਗੱਲ ਕਰਦਾ, ਉਹ ਯੂਨਾਨ ਦੀ ਗੱਲ ਕਰਦਾ, ਏਥਨ ਦੀ ਗੱਲ ਕਰਦਾ, ਉਹ ਉੱਥੇ ਦੀ ਗੱਲ ਕਰਦਾ। ਫਿਰ ਇਹ ਕਹਿਣਾ ਕਿ ਇਹ ਨਹੀਂ ਹੈ। ਹੁਣ ਅੱਜ ਉਹਦੇ ਇਤਿਹਾਸਕ ਪ੍ਰੋਪਰ ਜਿਹਨੂੰ ਕਹਿ ਲਈਏ ਚੌਕਚੇ ਚ ਵੇਖੀਏ, ਜਦੋਂ ਜਾਤ ਦਾ ਸੰਕਲਪ ਕਹਿ ਲਈਏ ਕਬੀਲਾਦਾਰੀ ਦਾ ਸੀ, ਜਦੋਂ ਰਿਆਸਤਾਂ ਦਾ ਰਾਜਿਆਂ ਦਾ ਦੌਰ ਆਇਆ, ਜਦੋਂ ਅਸੀਂ ਵਧੇ, ਫਿਰ ਵਰਨ ਵੰਡ ਚ ਕਰਾਇਆ, ਫਿਰ ਹੁਣ ਦੀ ਕੀ ਪੋਜੀਸ਼ਨ ਹੈ? ਅੱਜ ਫਾਈਨਾਂਸ ਕੈਪੀਟਲ ਰਾਜ ਕਰਦੀ ਹੈ, ਵਿੱਤੀ ਸਰਮਾਇਆ ਰਾਜ ਕਰਦਾ ਹੈ। ਇਹ ਅੱਜ ਦਾ ਨਹੀਂ ਕਰਦਾ। ਅੱਜ ਤੋਂ ਇੱਕ ਸੌ ਸਾਲ ਪਹਿਲਾਂ ਜਦੋਂ ਸਾਡੇ ਗਦਰੀ ਬਾਬਿਆਂ ਨੇ ਇਹਦੇ ਖਿਲਾਫ ਬੀੜਾ ਚੁੱਕਿਆ, ਮੈਂ ਤੇ ਨੌਜਵਾਨ ਪੀੜ੍ਹੀ ਨੂੰ ਕਹੂੰਗਾ, ਅਧਿਐਨ ਕਰਨਾ ਤਾਂ ਸਾਡੇ ਬਾਬਿਆਂ ਦਾ ਮੁੱਲ ਵੀ, ਬਾਬੇ ਬਾਬਿਆਂ ਦੀ ਕੁਰਬਾਨੀ ਦਾ ਜਿਹਨੂੰ ਕਹਿ ਲਈਏ ਅਸੀਂ ਸਹੀ ਮੁਲਾਂਕਣ ਵੀ ਤਾਂ ਕਰ ਸਕਾਂਗੇ। ਇੱਕ ਪਾਸੇ ਬਾਬਿਆਂ ਦੀ ਕਰਨੀ, ਉਹਨਾਂ ਦੀ ਯੁੱਧ ਨੀਤੀ, ਤੇ ਦੂਜੇ ਪਾਸੇ ਲੈਨਿਨ ਦੀ ਸਾਮਰਾਜ ਸਰਮਾਏਦਾਰੀ ਦੀ ਉੱਚਤਮ ਅਵਸਥਾ, ਉਹਦੇ ਵਿੱਚੋਂ ਨਿਕਲ ਕੇ ਦਾਅ ਪੇਚ, ਇਹਨਾਂ ਦੋਨਾਂ ਚੀਜ਼ਾਂ ਨੂੰ ਬਰਾਬਰ ਰੱਖ ਕੇ ਇਹਦਾ ਅਧਿਐਨ ਕਰਕੇ ਵੇਖਿਓ, ਸਾਡੇ ਬਾਬਿਆਂ ਦੀ ਸਾਰੇ ਦੇਸ਼ ਨੂੰ, ਸਾਰੀ ਦੁਨੀਆ ਨੂੰ ਕਿੱਡੀ ਵੱਡੀ ਦੇਣ ਹੈ। ਕਿ ਮੈਂ ਕਹਾਂ, ਉਦੋਂ ਕਿਹਾ ਸੀ ਕਿ ਫਾਈਨਾਂਸ ਕੈਪੀਟਲ ਉਹਦੀ ਧੌਂਸ ਵਿੱਚ ਸੰਸਾਰ ਮੁੜ ਗਿਆ। ਅੱਜ ਇੱਕ ਸੌ ਸਾਲ ਪਿੱਛੋਂ ਫਾਈਨਾਂਸ ਕੈਪੀਟਲ ਦੀ ਧੌਂਸ ਹੈ ਜਿਹੜੀ, ਉਹ ਗਲੋਬਲ ਵਰਤਾਰਾ ਬਣ ਗਈ ਹੈ। ਹੁਣ ਗਲੋਬਲ ਵਰਤਾਰੇ ਵਿੱਚ ਉਹ ਜਾਤ ਨੂੰ ਵੀ ਆਪ ਉਭਾਰਦੀ ਹੈ ਤਾਂ ਕਿ ਮੈਂ ਆਪਣੇ ਮਿਸ਼ਨ ਵਿੱਚ ਕਾਮਯਾਬ ਹੋਵਾਂ। ਉਹ ਜਾਤ ਦੇ ਵਿਕਸਿਤ ਰੂਪ ਨੂੰ, ਦਲਿਤ ਤੇ ਸਵਰਨ ਨੂੰ ਵੀ ਆਪ ਉਭਾਰਦੀ ਹੈ।
ਉਹ ਵਿਕਸਿਤ ਤੇ ਅਵਿਕਸਿਤ ਮੁਲਕਾਂ ਦੇ ਸੰਕਲਪ ਨੂੰ ਵੀ ਆਪ ਉਭਾਰਦੀ ਹੈ। ਮੈਂ ਕੀ ਕੀ ਕਹਾਂ, ਉਹ ਰੰਗ ਤੇ ਨਸਲ ਨੂੰ ਉਹਨੂੰ ਵੀ ਉਭਾਰਦੀ ਹੈ, ਉਹ ਗੋਰੇ ਤੇ ਕਾਲੇ ਹਬਸ਼ੀ ਨੂੰ ਵੀ ਉਹਨੂੰ ਉਭਾਰਦੀ ਹੈ। ਇਹ ਸਾਮਰਾਜ ਦੀ ਜਿਹੜਾ ਵਿੱਤੀ ਸਾ ਜਿਹਨੂੰ ਕਹਿਣਗੇ ਫਾਈਨਾਂਸ ਕੈਪੀਟਲਿਜ਼ਮ ਹੈ, ਇਹ ਉਹਦੀ ਧੌਂਸ ਜਿਹੜੀ ਗਲੋਬਲ ਧੌਂਸ ਹੈ, ਇਹ ਉਹਦਾ ਰਿਜ਼ਲਟ ਹੈ। ਜੇ ਅਸੀਂ ਉਹਨੂੰ ਘੇਰਾ ਨਹੀਂ ਪਾਉਂਦੇ, ਭਾਵ ਜੇ ਅਸੀਂ ਜਿਹੜੀ ਉਹਨਾਂ ਦੀ ਫਿਰਕਾ ਪ੍ਰਸਤੀ ਦੀ ਪਹੁੰਚ ਹੈ, ਜਿਹੜੀ ਉਹ ਪਾੜਾ ਵਧਾਉਂਦੇ ਆ, ਜੇ ਅਸੀਂ ਹਿੰਦੂਆਂ ਦੀ ਬਹੁ ਗਿਣਤੀ, ਕਿਹੜੇ ਹਿੰਦੂਆਂ ਦੀ, ਜਿਹੜੇ ਕਾਮੇ ਹਿੰਦੂ ਹੈ, ਜੇ ਉਹਨਾਂ ਨੂੰ ਅਸੀਂ ਆਪਣੇ ਨਾਲ ਜਿੱਤਣ 'ਚ ਕਾਮਯਾਬ ਨਹੀਂ ਹੁੰਦੇ, ਸਾਡੀਆਂ ਮੁਸ਼ਕਲਾਂ ਘਟਣਗੀਆਂ ਨਹੀਂ, ਇਹ ਵੱਧਦੀਆਂ ਜਾਣਗੀਆਂ। ਇਹ ਮੁਸਲਮਾਨਾਂ ਤੇ ਹਮਲੇ ਵੀ ਹੋਣਗੇ, ਦਲਿਤਾਂ ਤੇ ਹਮਲੇ ਵੀ ਹੋਣਗੇ, ਜਾਤੀ ਹਮਲੇ ਵੀ ਹੋਣਗੇ, ਹਰ ਤਰ੍ਹਾਂ ਦਾ ਹਮਲਾ ਹੋਏਗਾ। ਕਿ ਜੇ ਉਹਨੂੰ ਪਛਾੜਨਾ ਹੈ ਤੇ ਫਿਰ ਉਹੀ ਸਮਝ ਕਿ ਅਸੀਂ ਉਹਨਾਂ ਨੂੰ ਕਿਵੇਂ ਪਾੜ ਸਕਦੇ ਹਾਂ, ਭਾਵ ਉਹਨਾਂ ਦਾ ਜਮਾਤੀ ਹਿੱਤ ਜਗਾ ਕੇ ਜਿਨ੍ਹਾਂ ਦੀ ਸੇਵਾ ਇਹ ਹਕੂਮਤ ਕਰਨਾ ਚਾਹੁੰਦੀ ਹੈ ਉਹਨਾਂ ਨੂੰ ਨਿਖੇੜ ਕੇ ਤੇ ਕਾਮੇ ਹਿੰਦੂਆਂ ਨੂੰ ਆਪਣੇ ਨਾਲ ਕਿਵੇਂ ਲਿਆ ਸਕਦੇ ਹਾਂ। ਏਜੰਡਾ ਇਸ ਗੱਲ ਦਾ ਹੈ। ਮੈਂ ਵਿਚਾਰ ਚਰਚਾ ਵਿੱਚ ਇਹ ਕਹਿਣਾ ਚਾਹੁੰਦਾ ਕਿ ਕੋਈ ਮੈਨੂੰ ਕਹੇਗਾ ਇਹ ਗੱਲ ਤੂੰ ਕਹਿਣਾ ਹੋਰ ਨਹੀਂ ਕਹਿੰਦਾ। ਅਸੀਂ ਸਾਰੇ ਭਗਤ ਸਿੰਘ ਦਾ ਨਾਂ ਲੈਂਦੇ ਹਾਂ, ਉਹਦੀ ਕਿਤਾਬ ਚੱਕਿਓ, ਪੜ੍ਹ ਕੇ ਵੇਖਿਓ, ਇਨਕਲਾਬੀ ਪ੍ਰੋਗਰਾਮ ਦੇ ਖਰੜੇ 'ਚ ਜਿਹੜੀਆਂ ਗੱਲਾਂ ਕਹੀਆਂ ਉਹਦੀ ਇੱਕ ਵੀ ਗੱਲ ਗਲਤ ਕਰਕੇ ਵਿਖਾਓ ਤੇ ਮੰਨ ਲਾਂਗਾ ਮੈਂ ਵੀ ਕਿ ਮੈਂ ਗਲਤ ਕਹਿ ਰਿਹਾ ਹੋਵਾਂਗਾ। ਉਹਦਾ ਅੱਠਵਾਂ ਨੁਕਤਾ ਇਹ ਹੈ ਕਿ ਲੋੜ ਅਨੁਸਾਰ ਕੰਮ ਦਾ ਸਮਾਂ ਘੱਟ ਕਰਨਾ ਪਏਗਾ। ਅੱਜ ਜਿੰਨੀ ਟੈਕਨੋਲੋਜੀ ਗਾਂਹ ਵੱਧ ਗਈ, ਅੱਜ ਜਿੱਥੋਂ ਤੱਕ ਪਹੁੰਚ ਗਿਆ ਮਨੁੱਖ, ਅੱਜ ਬੇਰੁਜ਼ਗਾਰੀ ਬੇਰੁਜ਼ਗਾਰੀ ਹੈ। ਅੱਜ ਅੰਕੜੇ ਚੱਕ ਕੇ ਪੜ੍ਹ ਕੇ ਵੇਖ ਲਓ। ਅੱਜ ਸੁਬਾਹ ਹੀ ਮੈਨੂੰ ਇੱਕ ਵਿਦਿਆਰਥੀ ਪਟਿਆਲਾ ਯੂਨੀਵਰਸਿਟੀ ਦਾ ਕਹਿੰਦਾ ਸੀ, ਆ ਨਵੇਂ ਅੰਕੜਿਆਂ ਬਾਰੇ ਕੀ ਕਹਿੰਦੇ ਹੋ? ਆਂਦਾ ਸਾਢੇ ਪੰਜ ਸੌ ਕੰਮ ਹਰ ਦਿਨ ਦਾ ਕੰਮ ਤੋਂ ਬਾਹਰ ਕੀਤਾ ਜਾ ਰਿਹਾ ਹੈ ਹਿੰਦੁਸਤਾਨ 'ਚ। ਜੇ ਕੰਮ ਤੋਂ ਬਾਹਰ ਕਰਨ ਦੀ ਗੱਲ ਹੋ ਰਹੀ ਹੈ, ਫਿਰ ਕੰਮ ਤੇ ਲੈ ਕੇ ਕਿਵੇਂ ਜਾਣਾ ਹੈ? ਇਹ ਆਓ ਮਿਸ਼ਨ ਜਿਹੜਾ ਦੁਸ਼ਮਣ ਨੂੰ ਕਮਜ਼ੋਰ ਕਰ ਦੇਵੇਗਾ, ਜਿਹੜਾ ਸਾਡੀਆਂ ਧਿਰਾਂ ਨੂੰ ਤਕੜਾ ਕਰ ਦੇਵੇਗਾ, ਜਿਹੜਾ ਸਾਡੀ ਇਸ ਲੜਾਈ ਨਾਲ ਘੱਟ ਗਿਣਤੀਆਂ ਨੂੰ ਜੋੜ ਕੇ ਉਹਨਾਂ ਨੂੰ ਹਾਰ ਦੇ ਸਕੇਗਾ। ਜੇ ਅਸੀਂ ਇਹਦੀ ਅਹਿਮੀਅਤ ਨੂੰ ਨਾ ਸਮਝੇ ਕਿ ਕੰਮ ਦਾ ਸਮਾਂ ਘੱਟ ਕਰਨ ਨਾਲ ਕਿੰਨਾ ਰੁਜ਼ਗਾਰ ਪੈਦਾ ਕੀਤਾ ਜਾ ਸਕਦਾ ਹੈ, ਅਸੀਂ ਚੰਦ ਉਹਨਾਂ ਦੇ ਜਿਹੜੇ ਜ਼ਮੀਨ ਦੇ ਮਾਲਕ ਆ ਉਹ ਕਹਿੰਦੇ ਆ, ਹੈਂ ਜੇ ਕੰਮ ਦਾ ਸਮਾਂ ਘੱਟ ਗਿਆ ਵੱਧ ਦੇਣੇ ਪੈਣਗੇ। ਉਹ ਆਪ ਸੋਚੇ, ਤੇਰੇ ਪੁੱਤ ਤੇ ਧੀ ਨੂੰ ਕੰਮ ਮਿਲ ਜਾਏਗਾ, ਤੇਰੇ ਘਰੇ ਵੱਧ ਪੈਸੇ ਆਉਣਗੇ ਕਿ ਘੱਟ ਆਉਣਗੇ। ਇਹ ਦੋ ਢਾਈ ਗੱਲਾਂ ਨੂੰ ਸਮਝਣਾ ਸਮੇਂ ਦੀ ਲੋੜ ਹੈ। ਜੇ ਅਸੀਂ ਉਹਨਾਂ ਦੀ ਪੋਲਰਾਈਜੇਸ਼ਨ ਦੀ ਪੋਲਿਟਿਕਸ ਆ ਜਿਹੜੀ, ਕਿਹੜੀ ਪੋਲਰਾਈਜੇਸ਼ਨ ਜਿਹੜੀ ਕਮਿਊਨਲ ਕਰਦੇ ਆ, ਜੇ ਅਸੀਂ ਉਹਨਾਂ ਦੀ ਵੱਡੀ ਗਿਣਤੀ ਵਿੱਚੋਂ ਕਿਰਤੀਆਂ ਨੂੰ ਆਪਣੇ ਨਾਲ ਜਿੱਤਣ 'ਚ ਕਾਮਯਾਬ ਨਹੀਂ ਹੁੰਦੇ, ਫਿਰ ਅਸੀਂ ਸੰਕਟ ਵਿੱਚ ਆ। ਮੇਰਾ ਵਕਤ ਸਮਾਪਤ ਹੈ। ਮੈਂ ਆਪਣੀ ਗੱਲ ਇਸ ਨਾਲ ਕਿ ਆਓ ਇਹਨਾਂ ਗੱਲਾਂ ਤੇ ਵਿਚਾਰੀਏ, ਸੋਚੀਏ, ਅਮਲ ਵਿੱਚ ਅੱਗੇ ਵਧੀਏ। ਇਹੀ ਸਾਡਾ ਬਾਬਿਆਂ ਦਾ ਮਿਸ਼ਨ ਹੈ। ਬਹੁਤ ਬਹੁਤ ਧੰਨਵਾਦ।
Jagroop ਜੀ, ਮਸਲੇ ਜਿਹੜੇ ਨੇ ਉਹਨਾਂ ਨੂੰ।